ਹਾਂਜੀ, ਇਸ ਤੋਂ ਬਾਅਦ ਆਪਣਾ ਜਿਹੜਾ ਸਭ ਤੋਂ ਲਾਸਟ ਪੀਸ ਆ, ਫੁੱਲੀ ਹੈਂਡ ਵਰਕ ਦਾ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਣ ਵਾਲਾ ਸੂਟ ਆ। ਡਿਜ਼ਾਈਨ ਇੰਨਾ ਕੁ ਜ਼ਿਆਦਾ ਹਿੱਟ ਹੋਇਆ, ਠੀਕ ਹੈ ਜੀ। ਤੁਸੀਂ ਜਿਹੜਾ ਵੀਡੀਓ ਦੇ ਵਿੱਚ ਇਹ ਪੀਸ ਨੂੰ ਦੇਖ ਸਕਦੇ ਹੋ ਵੀ ਕਿੰਨਾ ਕੁ ਜ਼ਿਆਦਾ ਸੋਹਣਾ ਪੀਸ ਬਣਿਆ, ਠੀਕ ਹੈ ਜੀ। ਪ੍ਰੋਪਰ ਰੈੱਡ ਕਲਰ ਤੇ ਬਣਿਆ ਪੀਸ ਆ ਇਹ। ਤੇ ਤੁਸੀਂ ਇਹ ਪੀਸ ਦੀ ਜਿਹੜੀ ਬੁਕਿੰਗ ਆ, ਸਾਨੂੰ ਕਿਸੇ ਵੀ ਕਲਰ ਦੇ ਵਿੱਚ ਦੇ ਸਕਦੇ ਹੋ। ਆਪਾਂ ਕਰੇਪ ਦੇ ਉੱਤੇ ਪੀਸ ਬਣਾਇਆ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਪੀਸ ਦੀ ਪੂਰੀ ਲੁੱਕ ਦਿੰਦੀ ਆ। ਹਾਂਜੀ, ਜਿਹੜਾ ਇਹ ਪੀਸ ਹੈਗਾ, ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਪੀਸ ਦੀ ਪ੍ਰੋਪਰ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਇਹ ਵੀ ਆਪਾਂ ਰੀਲ ਦੇ ਵਿੱਚ ਵੀਡੀਓ ਪਾਈ ਹੋਈ ਹੈ, ਠੀਕ ਹੈ ਜੀ। ਤੇ ਇਹ ਜਿਹੜਾ ਪੀਸ ਆਪਾਂ ਤਿਆਰ ਰੈਡੀ ਕਰਿਆ ਗਾ, ਸਭ ਤੋਂ ਪਹਿਲਾਂ ਤੁਸੀਂ ਇਹਦੇ ਬਾਹਾਂ ਦਾ ਕੰਮ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਜੂ ਵਰਕ, ਇਹਦੇ ਘੇਰੇ ਦਾ ਕੰਮ, ਠੀਕ ਹੈ ਜੀ। ਨੈਕ ਲਾਈਨ ਸਾਰਾ ਦਬਕੇ ਦੇ ਵਿੱਚ ਪੀਸ ਰੈਡੀ ਹੋਇਆ। ਇਸ ਤੋਂ ਬਾਅਦ ਆ ਘੇਰਾ ਪਲੱਸ ਇਹਦੇ ਚਾਕ ਘੇਰਾ, ਠੀਕ ਹੈ ਜੀ। ਜਿਹੜਾ ਹੈਵੀ ਪੀਸ ਆ ਪ੍ਰੋਪਰ ਇਹ, ਤੁਸੀਂ ਇਹਦੀ ਬੈਕ ਫਰੰਟ ਵੀ ਬਣਾ ਸਕਦੇ ਹੋ, ਬਟ ਆਪਾਂ ਇਹ ਸਿਰਫ ਫਰੰਟ ਫਰੰਟ ਦੇ ਵਿੱਚ ਇਹ ਪੀਸ ਨੂੰ ਆ ਜਿਹੜਾ ਰੈਡੀ ਕਰਿਆ, ਠੀਕ ਹੈ ਜੀ। ਇਹ ਹੈਗਾ ਇਹਦੀ ਸ਼ਰਟ ਦਾ ਕੰਮ, ਪਲੱਸ ਇਹਦੇ ਨਾਲ ਆਊਗਾ ਹੈਵੀ ਪਲਾਜ਼ੋ। ਠੀਕ ਹੈ ਜੀ, ਇਹ ਇਹਦਾ ਪਲਾਜ਼ੋ ਦਾ ਕੰਮ ਰਹਿਣ ਵਾਲਾ, ਠੀਕ ਹੈ। ਸਾਰਾ ਕੁਝ ਚੈੱਕ ਕਰ ਸਕਦੇ ਹੋ। ਸੇਮ ਐਜ਼ it ਹੀ ਇਹਦੇ ਸਾਰੇ ਪਲਾਜ਼ੋ ਤੇ ਕੰਮ ਆਊਗਾ, ਠੀਕ ਹੈ ਜੀ। ਸੈਂਟਰ ਦੇ ਵਿੱਚ ਉੱਪਰ ਨੂੰ ਸਾਰੇ ਵਰਕ ਜਾਊਗਾ ਇਹਦੇ ਬੂਟੀਆਂ, ਠੀਕ ਹੈ ਜੀ। ਸਾਰਾ ਵਰਕ ਜਾਊਗਾ ਇਦਾਂ। ਤੇ ਇਹਦਾ ਫਲੇਅਰ ਵੀ ਇਹ ਨਹੀਂ ਹੈਗਾ ਵੀ ਤੁਹਾਨੂੰ ਘੱਟ ਬਣਾ ਕੇ, 4 ਮੀਟਰ ਦੇ ਫਲੇਅਰ ਤੱਕ ਜਿਹੜਾ ਪੀਸ ਆ ਉਹ ਰੈਡੀ ਹੁੰਦਾ ਹੈਗਾ ਆਪਣੇ ਕੋਲੋਂ। ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਜਿਹੜਾ ਜਿਹੜਾ ਪੀਸ ਆ ਬਹੁਤ ਫਿਨਿਸ਼ਿੰਗ ਦੇ ਨਾਲ ਪੀਸ ਮਿਲੂਗਾ। ਬਸ ਇਹ ਆ ਤੁਹਾਡੀ ਸਿਲਾਈ ਜਿਹੜੀ ਆ ਪਰਫੈਕਟ ਨਾਪ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਉਹਦੇ ਵਿੱਚ ਜਿਹੜਾ ਤੁਹਾਨੂੰ ਸੂਟ ਆ ਜਿਹੜਾ ਬਿਲਕੁਲ ਵਧੀਆ ਸੇਮ ਐਜ਼ it ਜਿਵੇਂ ਤੁਸੀਂ ਸਾਨੂੰ ਡਿਜ਼ਾਈਨ ਭੇਜੋਗੇ, ਸੇਮ ਉਸੇ ਚੀਜ਼ ਦਾ ਤੁਹਾਨੂੰ ਜਿਹੜਾ ਡਿਜ਼ਾਈਨ ਆ ਸੂਟ ਹੈਗਾ ਉਹ ਮਿਲੂਗਾ। ਤੇ ਇਹ ਜਿਹੜਾ ਹੈਗਾ ਸੀ ਪੀਸ ਆਪਾਂ ਰੈੱਡ ਕਲਰ ਤੇ ਬਣਵਾਇਆ, ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਆ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਸੀ ਇਹਦੇ ਨਾਲ ਪਲਾਜ਼ੋ। ਹਾਂਜੀ, ਇਹ ਹੈਗੀ ਸੀ ਪੂਰੇ ਸੂਟ ਦੀ ਲੁੱਕ, ਸ਼ਰਟ, ਪਲਾਜ਼ੋ ਪਲੱਸ ਇਹਦੇ ਨਾਲ ਹੈਵੀ ਦੁਪੱਟਾ, ਠੀਕ ਹੈ ਜੀ। ਹੈਵੀ ਦੁਪੱਟਾ ਵੀ ਜਿਹੜਾ ਫੁੱਲ ਪਿਓਰ ਔਰਗੈਂਜ਼ਾ ਦਾ ਰਹਿਣ ਵਾਲਾ। ਜਿਹੜੇ ਹੈਵੀ ਪੀਸ ਨੇ, ਠੀਕ ਹੈ ਜੀ, ਉਹਦੇ ਨਾਲ ਔਰਗੈਂਜ਼ਾ ਹੀ ਜਿਹੜਾ ਪੀਸ ਆ ਸੋਹਣਾ ਲੱਗਦਾ, ਬਟ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਨਾਲ ਇਹਨੂੰ ਚਿਨੋਨ ਬੇਸ ਵੀ ਕਰਵਾ ਸਕਦੇ ਹੋ, ਠੀਕ ਹੈ ਜੀ।
ਤੇ ਇਹ ਹੈਗਾ ਦੁਪੱਟਾ, ਠੀਕ ਹੈ। ਦੁਪੱਟੇ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਫੋਰ ਸਾਈਡ ਆਊਗਾ ਦੁਪੱਟੇ ਦੇ ਸਾਰੇ ਤੇ ਵਰਕ, ਠੀਕ ਹੈ। ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ ਜਿਹੜਾ ਪੀਸ ਆ, ਤੁਸੀਂ ਸੇਮ ਕਲਰ ਦਾ ਵੀ ਫਿਨਿਸ਼ਿੰਗ ਲਵਾ ਸਕਦੇ ਹੋ, ਪਰ ਆਪਾਂ ਸਾਰੇ ਸੂਟ ਨੂੰ ਗੋਲਡਨ ਕਲਰ ਦੀ ਲਾਈ ਹੈ, ਸੋ ਦੁਪੱਟੇ ਦੇ ਨੀਚੇ ਗੋਲਡਨ ਕਲਰ ਦੀ ਲੱਗੀ ਬਹੁਤ ਸੋਹਣੀ ਲੱਗਦੀ ਆ। ਇਹ ਹੈਗਾ ਫੋਰ ਸਾਈਡ ਦੁਪੱਟਾ ਸਾਰਾ, ਠੀਕ ਹੈ। ਸੈਂਟਰ ਦੇ ਵਿੱਚ ਵਰਕ ਆਊਗਾ। ਇਹ ਹੈਗਾ ਪੀਸ, ਠੀਕ ਹੈ ਜੀ। ਤੇ ਇਹ ਪੀਸ ਦੀ ਤੁਸੀਂ ਬੁਕਿੰਗ ਸਾਨੂੰ ਕਿਸੇ ਵੀ ਕਲਰ ਦੇ ਵਿੱਚ ਦੇ ਸਕਦੇ ਹੋ, ਠੀਕ ਹੈ ਜੀ। ਪ੍ਰਾਈਸ ਦੇ ਹਿਸਾਬ ਨਾਲ ਜਿਹੜਾ ਵਰਕ ਹੈਗਾ ਉਹ ਤੁਸੀਂ ਪਲਾਜ਼ੋ ਦਾ ਸਕਿਪ ਕਰਵਾ ਸਕਦੇ ਹੋ, ਓਨਲੀ ਸ਼ਰਟ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਦਾ ਸਕਿਪ ਕਰਵਾ ਸਕਦੇ ਹੋ, ਪਲਾਜ਼ੋ ਤੇ ਸ਼ਰਟ ਦਾ ਕਰਵਾ ਸਕਦੇ ਹੋ, ਠੀਕ ਹੈ ਜੀ। ਕਸਟਮਾਈਜੇਸ਼ਨ ਹਰੇਕ ਸੂਟ ਦੇ ਵਿੱਚ ਅਵੇਲੇਬਲ ਆ, ਤੁਸੀਂ ਕਿਸੇ ਵੀ ਸੂਟ ਦੇ ਵਿੱਚ ਆ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਵਰਕ ਦੇ ਹਿਸਾਬ ਨਾਲ, ਪ੍ਰਾਈਸ ਦੇ ਹਿਸਾਬ ਨਾਲ ਜਿਹੜਾ ਪੀਸ ਆਪਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਜਿਹੜਾ ਅਗਲਾ ਪੀਸ ਆ, ਠੀਕ ਹੈ ਜੀ, ਇਹ ਫੁੱਲ ਪਿਓਰ ਦੇ ਉੱਤੇ ਪੀਸ ਹੈਗਾ, ਠੀਕ ਹੈ ਜੀ। ਆਪਾਂ ਨੇ ਸ਼ਰਟ ਆ ਜਿਹੜੀ ਫੁੱਲ ਪਿਓਰ ਦੀ ਬਣਾਈ ਹੈ ਤੇ ਜਿਹੜੀ ਬਾਟਮ ਆ ਨਾਲ ਸੈਮੀ ਦੇ ਵਿੱਚ ਬਣਾਈ ਆ, ਖਾਦੀ ਦਾ ਪੀਸ ਆ, ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਪੂਰੀ ਤੁਸੀਂ ਸ਼ਰਟ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਾਰਾ ਇਹਦਾ ਹੈਵੀ ਹੈ ਜਿਹੜਾ ਵਰਕ ਰਹਿਣ ਵਾਲਾ ਗਾ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ ਇਹਦਾ, ਠੀਕ ਹੈ ਜੀ। ਆਪਾਂ ਪਹਿਲਾਂ ਇਹਨੂੰ ਗ੍ਰੀਨ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਬਣਾਇਆ ਸੀ, ਇਸ ਵਾਰ ਆਪਾਂ ਰੈੱਡ ਮਹਿਰੂਨ ਦੇ ਕੰਬੀਨੇਸ਼ਨ ਦੇ ਵਿੱਚ। ਤੁਸੀਂ ਪੀਸ ਦੇਖੋ ਕਿੰਨਾ ਜ਼ਿਆਦਾ ਪਿਆਰਾ ਪੀਸ ਬਣਿਆ ਹੋਇਆ, ਠੀਕ ਹੈ। ਬਾਹਾਂ ਤੇ ਕਢਾਈ ਹੈ ਸਾਰੇ ਤੇ, ਠੀਕ ਹੈ ਜੀ। ਛੋਟਾ ਛੋਟਾ ਇੱਥੇ ਡਾਟ ਸਾਰੇ ਚਾਕਾਂ ਤੇ, ਸੇਮ ਐਜ਼ it ਘੇਰੇ ਤੇ ਡਿਫਰੈਂਟ ਸਟਾਈਲ ਦਾ ਕੰਮ ਆਊਗਾ, ਠੀਕ ਹੈ ਜੀ। ਸਾਰਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਪੀਸ ਰਹਿਣ ਵਾਲਾ ਗਾ, ਠੀਕ ਹੈ ਜੀ ਇਹ। ਤੇ ਇਹਦੇ ਨਾਲ ਆਪਾਂ ਨੇ same as it plain colour ਦਾ ਬਣਾਇਆ, ਠੀਕ ਹੈ ਜੀ। ਦੇਖੋ ਜਿਹੜਾ ਖਾਦੀ ਦੇ ਵਿੱਚ ਪੀਸ ਬਣਦਾ ਨਾ, ਜਿਹੜਾ ਬਲੂ ਕਲਰ ਹੈਗਾ, ਇਹ ਫੁੱਲ ਪਿਓਰ ਦਾ ਕਲਰ ਹੈਗਾ, ਇਹਦੇ 'ਚ ਬਨਾਰਸੀ ਦੇ ਨਾਲ ਨਹੀਂ ਮੈਚ ਕਰਦਾ, ਠੀਕ ਹੈ। ਤੁਸੀਂ ਇਹ ਆਲ ਓਵਰ ਪੀਸ ਦੇ ਵਿੱਚ ਹੀ ਤੁਹਾਨੂੰ ਪੀਸ ਲੈਣਾ ਪਊਗਾ। ਤੁਸੀਂ ਜੇ ਕਿਸੇ ਹੋਰ ਕਲਰ ਦੇ ਵਿੱਚ ਕਰਾਉਣੇ ਤਾਂ ਬਨਾਰਸੀ ਦੇ ਵਿੱਚ ਜਿਹੜਾ ਪੀਸ ਆ ਬਿੰਦੀਆਂ ਵਾਲਾ ਜਾਂ ਕੋਈ ਵੀ ਬਰੋਕੇਟ ਦਾ ਉਹ ਲੈ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਇਹਦਾ ਕਲੀਦਾਰ ਪਲਾਜ਼ੋ ਰਹਿਣ ਵਾਲਾ ਗਾ, ਠੀਕ ਹੈ। ਪਲਾਜ਼ੋ ਨੂੰ ਵੀ ਸੇਮ ਕਲਰ ਦੀ ਫਿਨਿਸ਼ਿੰਗ ਕਰੀ ਹੋਈ ਆ। ਇਹ ਹੈਗੀ ਆ ਪੂਰੀ ਸ਼ਰਟ ਦੀ ਲੁੱਕ। ਇਹਦੇ ਨਾਲ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ, ਠੀਕ ਹੈ ਜੀ, 100% ਔਰਗੈਂਜ਼ਾ ਦਾ ਦੁਪੱਟਾ। ਸਾਰੇ ਦੁਪੱਟੇ ਦੇ ਵਿੱਚ ਇਦਾਂ ਜਿਹੜਾ ਉਹ ਜਾਲ ਰਹਿਣ ਵਾਲਾ, ਠੀਕ ਹੈ ਜੀ। ਇਹ ਸਾਰੇ ਦੁਪੱਟੇ 'ਚ ਇਦਾਂ ਜਾਲ ਰਹਿਣ ਵਾਲਾ ਗਾ ਇਹ, ਠੀਕ ਹੈ ਜੀ। ਠੀਕ ਹੈ ਜੀ, ਇਹ ਸਾਰਾ ਇਹਨੂੰ ਲੈਸ ਵਰਕ ਤੇ ਇਦਾਂ ਗੋਟੇ ਦੀ ਡਿਟੇਲਿੰਗ ਰਹਿਣ ਵਾਲੀ ਹੈ ਸੂਟ ਨੂੰ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ ਕ੍ਰਸ਼ ਤੇ ਰਹਿਣ ਵਾਲਾ, ਬਹੁਤ ਟ੍ਰੈਂਡਿੰਗ ਫੈਬਰਿਕ ਪੀਸ ਹੈਗਾ, ਠੀਕ ਹੈ ਜੀ। ਫੈਬਰਿਕ ਪੂਰਾ ਟ੍ਰੈਂਡ ਦੇ ਵਿੱਚ ਹੈਗਾ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਫੈਬਰਿਕ ਦੀ। ਆਪਾਂ ਪ੍ਰੋਪਰ ਰਸਟ ਕਲਰ ਦੇ ਉੱਤੇ ਜਿਹੜਾ ਪੀਸ ਆ, ਰਸਟ ਔਰੇਂਜ, ਠੀਕ ਹੈ, ਪੀਸ ਬਣਾਇਆ ਹੈਗਾ। ਸਭ ਤੋਂ ਪਹਿਲਾਂ ਇਹ ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ, ਇਹ ਹੈਗਾ ਦੇਖੋ ਪੀਸ। ਸਭ ਤੋਂ ਪਹਿਲਾਂ ਇਹ ਹੈਗਾ ਪੀਸ ਦੀ ਪ੍ਰੋਪਰ ਲੁੱਕ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਪ੍ਰੋਪਰ ਸ਼ਰਟ, ਠੀਕ ਹੈ ਜੀ, ਆਪਾਂ ਇਹਦੀ ਰੀਲ ਵੀ ਸ਼ੇਅਰ ਕਰੀ ਹੋਈ ਆ। ਤੇ ਇਹ ਹੈਗਾ ਪ੍ਰੋਪਰ ਪੀਸ। ਸਭ ਤੋਂ ਪਹਿਲਾਂ ਇਹਨੂੰ ਰਾਣੀ ਕਲਰ ਦੀ ਕੰਬੀਨੇਸ਼ਨ ਦੇ ਵਿੱਚ ਆਪਾਂ ਬਾਜੂ ਤੇ ਵਰਕ ਕਰਿਆ, ਨੈਕ ਲਾਈਨ, ਠੀਕ ਹੈ ਜੀ, ਸਾਰੇ ਘੇਰੇ ਲੰਬਾ ਕੰਮ ਆਊਗਾ ਇਹਦਾ। ਮੈਂ ਰਾਣੀ ਕਲਰ ਦੀ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਪੀਸ ਨੂੰ ਪਾਈਪਿੰਗ ਦੇ ਨਾਲ ਪੀਸ ਨੂੰ ਐਡਜਸਟ ਕਰਿਆ, ਠੀਕ ਹੈ। ਕਾਰਨਰ ਤੇ ਇਹਦੇ ਬਹੁਤ ਸੋਹਣਾ ਜਿਹਾ ਜਿਹੜਾ ਦਬਕੇ ਦਾ ਸਾਰੇ ਵਰਕ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਆ, ਠੀਕ ਹੈ ਜੀ। ਇਹ ਹੈਗਾ ਕ੍ਰਸ਼ ਦੀ ਸ਼ਰਟ ਬਾਟਮ, ਠੀਕ ਹੈ, ਸ਼ਰਟ ਤੇ ਪਲੱਸ ਇਹਦੇ ਨਾਲ ਜਿਹੜਾ ਬਾਟਮ ਹੈਗਾ, ਠੀਕ ਹੈ ਜੀ, ਉਹ ਵੀ ਪਲਾਜ਼ੋ ਤੇ ਇਦਾਂ ਵਰਕ ਰਹਿਣ ਵਾਲਾ। ਤੁਸੀਂ ਵਰਕ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਵਰਕ ਹੋਇਆ, ਠੀਕ ਹੈ ਜੀ। ਇਹ ਮੂਹਰੇ ਤੇ ਕੰਮ ਹੈ ਇਹਦਾ, ਤੁਸੀਂ ਫਰੰਟ ਬੈਕ ਦੋਨੇ ਕਰਾ ਸਕਦੇ ਹੋ, ਬਟ ਆਪਾਂ ਫਰੰਟ ਫਰੰਟ ਕਰਿਆ ਹੈਗਾ ਇਹ। ਵੈਸੇ ਫਰੰਟ ਤੇ ਸੋਹਣਾ ਲੱਗਦਾ ਹੈਗਾ ਇਹ, ਤੇ ਆਪਾਂ ਪ੍ਰਾਈਸ ਦੇ ਹਿਸਾਬ ਨਾਲ ਵੀ ਇਹ ਜਿਹੜਾ ਪੀਸ ਰੱਖਿਆ ਹੈਗਾ। ਸੋ ਇਹ ਹੈਗਾ ਪੂਰੀ ਸ਼ਰਟ ਲੁੱਕ, ਤੇ ਇਹਦੇ ਨਾਲ ਆਪਾਂ ਨੇ ਸਿਰਫ ਖਾਲੀ ਪਲੇਨ ਦੁਪੱਟਾ ਰੱਖਿਆ, ਠੀਕ ਹੈ, ਕਿਉਂਕਿ ਇਹ ਜਿਹੜਾ ਸੂਟ ਆ ਗਰਲਿਸ਼ ਲੁੱਕ ਦਾ ਸੂਟ ਹੈਗਾ। ਇਹਦੇ ਨਾਲ ਰਾਣੀ ਕਲਰ ਦਾ ਚਨੋਨ ਦਾ, ਸੈਮੀ ਚਨੋਨ ਦਾ ਦੁਪੱਟਾ ਰੱਖਿਆ ਆਪਾਂ ਨੇ, ਠੀਕ ਹੈ ਜੀ। ਤੇ ਇਹਨੂੰ ਸਿਰਫ ਆਪਾਂ ਗੋਲਡਨ ਲੇਸ ਦੀ ਡਿਟੇਲਿੰਗ ਦਿੱਤੀ ਹੈ। ਇਹ ਹੈਗਾ ਪ੍ਰੋਪਰ ਸੂਟ, ਤੇ ਤੁਸੀਂ ਇਹਦਾ ਫੈਬਰਿਕ ਤੇ ਇਹਦਾ ਸਟਾਈਲ ਵਗੈਰਾ ਕੁਝ ਵੀ ਹੈ ਜਿਹੜਾ ਉਹ ਆਪਣੇ ਹਿਸਾਬ ਨਾਲ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਜੀ, ਇਸ ਤੋਂ ਬਾਅਦ ਆਪਣਾ ਜਿਹੜਾ ਅਗਲਾ ਪੀਸ ਹੈ, ਠੀਕ ਹੈ ਜੀ, ਇਹ ਰਹਿਣ ਵਾਲਾ ਸਟਨ ਔਰਗੈਂਜ਼ਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ, ਠੀਕ ਹੈ ਜੀ। ਤੇ ਜੇ ਤੁਹਾਡਾ ਬਜਟ ਹੈਗਾ ਵੀ 20,000 ਤੋਂ 25,000 ਦੇ ਆਸ-ਪਾਸ, ਜਿਹੜਾ ਤੁਹਾਡਾ ਪੀਸ ਆ ਫੁੱਲੀ ਹੈਵੀ ਹੋਵੇ, ਫਰੰਟ ਬੈਕ ਹੋਵੇ, ਠੀਕ ਹੈ, ਦੁਪੱਟਾ ਵੀ ਹੋਵੇ, ਤਾਂ ਤੁਸੀਂ ਇਹ ਪੀਸ ਨੂੰ ਆ ਜਿਹੜਾ ਕਿਸੇ ਵੀ ਫੈਬਰਿਕ ਦੇ ਵਿੱਚ, ਕਿਸੇ ਵੀ ਮਤਲਬ ਜਿਵੇਂ ਆਪਾਂ ਨੇ ਤੇ ਇਹਦੇ ਤੇ ਵਾਈਟ ਕਲਰ ਦੇ ਪਰਲ ਦੇ ਨਾਲ ਕੰਮ ਕਰਿਆ, ਤੁਸੀਂ ਗੋਲਡਨ ਦੇ ਨਾਲ ਵੀ ਕਲਰ ਕੰਬੀਨੇਸ਼ਨ ਦੇ ਹਿਸਾਬ ਨਾਲ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਮੈਂ ਤੁਹਾਨੂੰ ਇਹ ਸੂਟ ਦੀ ਪੂਰੀ ਦੀ ਲੁੱਕ ਦਿੰਨੀ ਆ। ਆਪਾਂ ਨੇ ਇਹ ਸੂਟ ਹੁਣ ਤੱਕ ਕਾਫੀ ਸੇਲ ਕਰੇ ਨੇਗੇ। ਪਹਿਲਾ ਪੀਸ ਇਹ ਆਪਾਂ ਪੀਚ ਕਲਰ ਤੇ ਬਣਾਇਆ ਸੀ, ਹੁਣ ਇਹ ਆਪਾਂ ਨੇ ਮੋਰ ਪੰਖੀਆ ਕਲਰ ਤੇ ਬਣਾਇਆ, ਠੀਕ ਹੈ ਜੀ। ਇਹ ਵੀਡੀਓ ਦੇ ਵਿੱਚ ਜਿਹੜਾ ਕਲਰ ਆ ਮੋਰ ਪੰਖੀਆ ਹਮੇਸ਼ਾ ਹੀ ਆ ਜਿਹੜਾ ਡਿਫਰੈਂਟ ਆਉਂਦਾ, ਬਟ ਰਿਐਲਿਟੀ ਦੇ ਵਿੱਚ ਪੀਸ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਪੀਸ ਬਣ ਕੇ ਆਉਂਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜਾ ਕਲਰ ਆ ਬਹੁਤ ਜ਼ਿਆਦਾ ਸੋਹਣਾ, ਵੀਡੀਓ ਦੇ ਵਿੱਚ ਕਲਰ ਦਾ ਡਿਫਰੈਂਸ ਆ ਰਿਹਾ, ਠੀਕ ਹੈ ਜੀ। ਇਹ ਟੀਲ ਕਲਰ ਕਹਿੰਦੇ ਨੇ ਜਿਹਨੂੰ, ਠੀਕ ਹੈ ਜੀ, ਉਹ ਕਲਰ ਆ। ਤੇ ਆਪਾਂ ਨੇ ਜਿਹੜਾ ਵਾਈਟ ਪਰਲ ਦੇ ਨਾਲ ਸਾਰਾ ਪੀਸ ਨੂੰ ਰੈਡੀ ਕਰਿਆ ਹੈਗਾ। ਤੁਸੀਂ ਇਹਨੂੰ ਗੋਲਡਨ ਵਰਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਦਾਂ ਵੀ ਜਿਹੜਾ ਵਾਈਟ ਪਰਲ ਦੇ ਨਾਲ ਯੂਜ਼ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਜਿਹੜਾ ਗੋਲਡਨ ਵਰਕ ਹੁੰਦਾ ਉਹ ਇਹ ਥੋੜਾ ਜਿਵੇਂ ਪਰਲ ਆਪਾਂ ਕਰਿਆ ਸਾਰਾ, ਥੋੜਾ ਡਿਫਰੈਂਟ ਕਨਸੈਪਟ ਹੋ ਗਿਆ, ਠੀਕ ਹੈ ਜੀ। ਗੋਲਡਨ ਤਾਂ ਐਵਰਗ੍ਰੀਨ ਚੱਲਦਾ ਹੀ ਚੱਲਦਾ, ਸੋ ਆਪਾਂ ਨੇ ਥੋੜਾ ਡਿਫਰੈਂਟ ਸਟਾਈਲ ਦੇ ਨਾ ਪੀਸ ਨੂੰ ਰੈਡੀ ਕਰਿਆ ਹੈਗਾ। ਸਾਰਾ ਹੀ A to Z Pearl ਦੇ ਵਿੱਚ ਪੀਸ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਗੋਲਡਨ ਪਲੱਸ ਸਿਲਵਰ ਦੇ ਕੰਬੀਨੇਸ਼ਨ ਦੇ ਵਿੱਚ ਆਪਾਂ ਪੀਸ ਨੂੰ ਰੈਡੀ ਕਰਿਆ, ਠੀਕ ਹੈ ਜੀ। ਹੈਵੀ ਇਹਦੀਆਂ ਬਾਹਾਂ ਰਹਿਣ ਵਾਲੀਆਂ ਨੇ, ਠੀਕ ਹੈ। ਸਾਰੇ ਪੈਨਲ ਦੇ ਵਿੱਚ ਇਹਦੇ ਇਦਾਂ ਵਰਕ ਰਹਿਣ ਵਾਲਾ। ਪੂਰੀ ਸ਼ਰਟ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ। ਘੇਰਾ ਵੀ ਸੇਮ ਐਜ਼ it ਇਹਦਾ ਰਹਿਣ ਵਾਲਾ ਗਾ, ਠੀਕ ਹੈ। ਇਹਦੀ ਖਾਸ ਗੱਲ ਇਹ ਹੈ ਵੀ ਇਹਦਾ ਬੈਕ ਵੀ ਹੈ, ਠੀਕ ਹੈ ਜੀ। ਸ਼ਰਟ ਦੀ ਬੈਕ ਪੱਲੇ ਤੇ ਵੀ ਸੇਮ ਐਜ਼ it work ਰਹਿਣ ਵਾਲਾ, ਸੇਮ ਹੈਵੀ ਬੈਕ ਰਹਿਣ ਵਾਲੀ ਹੈ, ਠੀਕ ਹੈ ਜੀ। ਲਟਕਣ ਵੀ ਆਪਾਂ ਨੇ ਇਹਨੂੰ ਹੈਵੀ ਹੈਵੀ ਲਾਏ ਨੇਗੇ, ਠੀਕ ਹੈ ਜੀ। ਤੁਸੀਂ ਇਹਨੂੰ ਸਕਿਪ ਵੀ ਕਰਵਾ ਸਕਦੇ ਹੋ, ਸੇਮ ਐਜ਼ it ਵੀ ਲੈ ਸਕਦੇ ਹੋ। ਜੇ ਤੁਸੀਂ ਪ੍ਰਾਈਸ ਹੋਰ ਘੱਟ ਕਰਨਾ, ਠੀਕ ਹੈ, ਤੁਸੀਂ ਬੈਕ ਪੱਲਾ ਜਿਹੜਾ ਸਕਿਪ ਕਰਵਾ ਕੇ 15-17 ਦੀ ਰੇਂਜ ਦੇ ਵਿੱਚ ਸੂਟ ਨੂੰ ਆਰਾਮ ਨਾਲ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਹੈਗੀ ਸ਼ਰਟ ਦੀ ਲੁੱਕ। ਇਹਦੇ ਨਾਲ ਜਿਹੜਾ ਆਪਾਂ ਨੇ ਬਣਾਇਆ ਗਰਾਰਾ, ਇਹਦੇ ਨਾਲ ਆਪਾਂ ਨੇ ਬਣਾਇਆ ਗਰਾਰਾ, ਠੀਕ ਹੈ ਜੀ। ਸਾਰਾ ਹੈਵੀ ਪੀਸ ਤੁਸੀਂ ਦੇਖੋ ਕਿੰਨਾ ਜ਼ਿਆਦਾ ਹੈਵੀ ਪੀਸ ਰਹਿਣ ਵਾਲਾ ਇਹ। ਇਹ ਪ੍ਰੋਪਰ ਗਰਾਰਾ, ਠੀਕ ਹੈ ਜੀ। ਸਾਰਾ ਹੀ ਇਹ ਪੀਸ ਜਿਹੜਾ ਪੱਟਾਂ ਤੱਕ ਇਹ ਮੜਿਆ ਪਿਆ, ਤੁਸੀਂ ਪੀਸ ਚੈੱਕ ਕਰੋ, ਪੂਰਾ ਫੁੱਲ ਲੁੱਕ ਆ ਗਈ ਇਹ, ਠੀਕ ਹੈ ਜੀ। ਪੱਟਾਂ ਵਾਲਾ ਗਰਾਰਾ ਇਹ, ਬਲਾਂ ਵਾਲਾ। ਤੁਸੀਂ ਇਹਨੂੰ ਪਲਾਜ਼ੋ ਵੀ ਬਣਾ ਸਕਦੇ ਹੋ, ਇਹਦਾ ਗਰਾਰਾ ਵੀ ਲੈ ਸਕਦੇ ਹੋ। ਸਾਰਾ ਪੀਸ ਆ ਜਿਹੜਾ ਹੈਵੀ ਆ ਤੇ ਇਹਦੇ ਫੋਰ ਸਾਈਡ ਇਹਦਾ ਹੈਵੀ ਬਾਰਡਰ ਰਹਿਣ ਵਾਲਾ, ਠੀਕ ਹੈ ਜੀ। ਫਰੰਟ ਬੈਕ ਦੋਨੋਂ ਸਾਈਡ ਸੇਮ ਰਹਿਣ ਵਾਲਾ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਬਹੁਤ ਜ਼ਿਆਦਾ ਹੈਵੀ ਪੀਸ ਹੈਗਾ, ਠੀਕ ਹੈ ਜੀ। ਤੇ ਤੁਸੀਂ ਇਹ ਪੀਸ ਦੀ ਬੁਕਿੰਗ ਸਾਨੂੰ ਦੇ ਸਕਦੇ ਹੋ। ਇਹ ਹੈਗਾ ਇਹਦਾ ਗਰਾਰਾ। ਠੀਕ ਹੈ ਜੀ, ਇਹ ਹੈਗਾ ਗਰਾਰਾ ਇਹਦਾ। ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕਰਿਆ, ਠੀਕ ਹੈ ਜੀ। ਪ੍ਰੋਪਰ ਡਿਜ਼ਾਈਨਰ ਮਾਡਲ ਵਾਲਾ ਪੀਸ ਹੈ, ਠੀਕ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਫੋਰ ਸਾਈਡ ਇਦਾਂ ਤੁਹਾਨੂੰ work with finishing, centre panel ਦੇ ਵਿੱਚ ਵਰਕ, ਸਾਰੇ ਮੋਤੀ ਦਾ ਵਰਕ ਆ। ਫੁੱਲ ਹੈਵੀ ਦੁਪੱਟਾ ਜਿਹੜਾ ਤੁਹਾਨੂੰ ਪੀਸ ਇਹ ਮਿਲਣ ਵਾਲਾ। ਤੁਸੀਂ ਇਹਨੂੰ ਕਿਸੇ ਰਿਸੈਪਸ਼ਨ ਤੇ, ਜਾਗੋ ਤੇ, ਕਿਸੇ ਵੀ ਫੰਕਸ਼ਨ ਤੇ ਇਹ ਜਿਹੜਾ ਸੂਟ ਆ ਉਹ ਘੱਟ ਰੇਂਜ ਦੇ ਵਿੱਚ, ਠੀਕ ਹੈ ਜੀ, ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੂਰਾ ਹੈਵੀ ਪੀਸ। ਤੁਸੀਂ ਬਾਕੀ ਇਹ ਪੀਸ ਰਫਲੀ ਤੁਹਾਨੂੰ ਆਈਡੀਆ ਦੱਸਿਆ, ਤੁਸੀਂ ਇਸ ਤੋਂ ਘੱਟ ਰੇਂਜ ਦੇ ਵਿੱਚ ਬਣਾਉਣਾ ਤਾਂ ਵਰਕ ਨੂੰ ਘੱਟ ਵੱਧ ਕਰਵਾ ਸਕਦੇ ਹੋ, ਪਲੇਨ ਦੁਪੱਟਾ ਲਾ ਸਕਦੇ ਹੋ, ਬਨਾਰਸੀ ਦੁਪੱਟਾ ਲਾ ਕੇ ਪੀਸ ਨੂੰ ਹੋਰ ਵੀ ਘੱਟ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਪੀਸ ਦੀ ਪੂਰੇ ਦੀ ਲੁੱਕ ਤੇ ਤੁਸੀਂ ਇਹਦੀ ਬੁਕਿੰਗ ਕਿਸੇ ਕਲਰ ਦੇ ਵਿੱਚ ਵੀ ਸਾਨੂੰ ਦੇ ਸਕਦੇ ਹੋ। ਹਾਂਜੀ, ਇਸ ਤੋਂ ਬਿਨਾਂ ਨਾ ਆਪਾਂ ਜਿਹੜੇ ਪਾਰਸਲ ਦੇ ਵਿੱਚ ਸੂਟ ਨੇਗੇ ਹਨਾ, ਉਹਦੇ ਨਾਲ ਆਪਾਂ ਇਦਾਂ ਕੁੜਤੇ ਪਜਾਮੇ ਨੇ ਜਿਹੜੇ ਉਹ ਵੀ ਭੇਜਦੇ ਆ, ਠੀਕ ਹੈ ਜੀ। ਜਿਵੇਂ ਇਹ ਬਲੈਕ ਕਲਰ ਦਾ ਪ੍ਰੋਪਰ ਬਾਸਕਟ ਬਣੀ ਹੋਈ ਹੈ, ਠੀਕ ਹੈ ਜੀ।
ਠੀਕ ਹੈ ਜੀ, ਬਲੈਕ ਕਲਰ ਦਾ ਹੀ ਕੁੜਤਾ ਪਜਾਮਾ ਰਹਿਣ ਵਾਲਾ ਗਾ। ਠੀਕ ਹੈ ਜੀ, ਤੁਸੀਂ ਐਵੇਂ ਵੀ ਜਿਹੜਾ ਵੀਰਾਂ ਵਾਸਤੇ ਜਾਂ ਆਪਣੇ ਮਤਲਬ ਹਸਬੈਂਡ ਵਾਈਫ ਨੇ ਕੋਈ ਵੀ ਕੰਬੀਨੇਸ਼ਨ ਬਣਾਉਣਾ, ਠੀਕ ਹੈ, ਤੁਸੀਂ ਕੁੜਤੇ ਪਜਾਮੇ ਦੇ ਨਾਲ ਵੀ ਸਾਡੇ ਤੋਂ ਕੋਟ ਪੈਂਟ ਜਾਂ ਇੱਦਾਂ ਕੁੜਤਾ ਪਜਾਮਾ ਕੁਛ ਵੀ ਹੈ ਜਿਹੜਾ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ।